ਹੈਂਡ, ਕੁਛ ਨਹੀਂ ਸਾਡੇ ਕੋਲ ਹੱਥਾਂ ਦੇ ਵਿੱਚ। ਔਰ ਡੰਗਰਾਂ ਨੂੰ ਕੁੱਟਣ ਦੀਆਂ ਡਾਂਗਾਂ ਫੜੀ ਖੜੇ ਆ ਸਾਡੇ ਕੋਲ ਮੂਹਰੇ। ਤੇ ਇਹ ਕਹਿੰਦੇ ਖਤਰਾ ਇਹਨਾਂ ਨੂੰ ਸਾਤੋਂ ਆ। ਦੱਸੋ, ਦੇਖੋ ਜੀ, ਉਹ ਦੇਖੋ, ਸਾਡੇ ਕਿਸੇ ਬੰਦੇ ਕੋਲ ਦਿਖਾ ਦਿਓ, ਤਲਾਸ਼ੀ ਲੈ ਲਓ। We are free hand, DSP Sahib, we are free hand.
Check ਕਰਨਾ, ਚੈੱਕ ਕਰ ਲਓ ਸਾਨੂੰ, ਅਸੀਂ ਖੜੇ ਆ ਇੱਥੇ, ਹੈ ਨਾ?
We are free hand totally.
Baba ji, time
ਅਸੀਂ ਜਿੰਨੇ ਵੀ ਬੰਦੇ ਆ, ਸਾਰੇ ਫ੍ਰੀ ਹੈਂਡ ਆ। ਸਾਡੀ ਗੱਡੀ ਨੂੰ ਸਕੈਨ ਕਰੋ, ਕੁਛ ਕਰੋ, ਚੈੱਕ ਕਰੋ, ਕੁਛ ਵੀ। ਇੱਕ ਖਤਰਨਾਕ ਪੇਪਰ ਵੀ ਨਿਕਲਿਆ ਹੋਵੇ ਤਾਂ ਕਹਿ ਦਿਓ। ਤੇ ਆ ਡਾਂਗਾਂ ਲਈ ਖੜੇ ਸਾਨੂੰ ਕੁੱਟਣ ਵਾਸਤੇ। ਕਿਹੜੀ ਗੱਲੋਂ? ਵੀ ਅਸੀਂ ਚਾਹੁੰਦੇ ਆ ਵੀ ਇਹ ਯੂਨੀਵਰਸਿਟੀ ਜਿੱਦਾਂ ਦੀ ਐਜੂਕੇਸ਼ਨ ਦਿੰਦੀ ਰਹੀ ਹੈ, ਬਿਲਕੁਲ ਉਵੇਂ ਦੀ ਐਜੂਕੇਸ਼ਨ ਅੱਗੇ ਵੀ ਦਿੰਦੀ ਰਹੇ। ਇਹ ਯੂਨੀਵਰਸਿਟੀ ਵਿਦਵਾਨ ਪੈਦਾ ਕਰਦੀ ਰਹੀ ਹੈ, ਅੱਗੇ ਵੀ ਵਿਦਵਾਨ ਪੈਦਾ ਕਰਦੀ ਰਹੇ। ਇਹ ਯੂਨੀਵਰਸਿਟੀ ਰੌਸ਼ਨ ਦਿਮਾਗ ਪੈਦਾ ਕਰਦੀ ਰਹੀ ਹੈ, ਅੱਗੇ ਵੀ ਉਹ ਰੌਸ਼ਨ ਦਿਮਾਗ ਪੈਦਾ ਕਰਦੀ ਰਹੇ। ਗੋਬਰ ਦਿਮਾਗ ਪੈਦਾ ਨਾ ਕਰਨ ਲੱਗ ਜਵੇ ਇੱਥੇ, ਅਸੀਂ ਨਹੀਂ ਉਹ ਹੋਣ ਦੇਣਾ। ਅਸੀਂ ਆਪਣੇ ਬੱਚੇ ਪੜ੍ਹਾਉਣੇ ਆ। ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਉਹੀ ਕੁਆਲਿਟੀ ਐਜੂਕੇਸ਼ਨ ਗੇਨ ਕਰਨ ਜਿਹੜੀ ਅਸੀਂ ਕੀਤੀ ਇੱਥੋਂ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਬੱਚੇ ਕੱਲ੍ਹ ਨੂੰ ਇੱਥੋਂ ਪੜ੍ਹ ਕੇ ਜਾਣ ਸੰਘੀਕਰਨ ਹੋਣ ਤੋਂ ਬਾਅਦ ਤੇ ਸਾਨੂੰ ਦੱਸਣ ਵੀ ਮੂਤ ਪੀਣ ਦੇ ਫਾਇਦੇ ਕਿਆ ਹੁੰਦੇ ਆ। ਗਾਂ ਦਾ ਮੂਤ ਪੀ ਲਓ, ਗਾਂ ਦਾ ਗੋਬਰ ਮਲ ਲਓ, ਉਹਦੇ ਕੀ ਫਾਇਦੇ ਹੁੰਦੇ ਆ। ਅਸੀਂ ਨਹੀਂ ਆਪਣੇ ਬੱਚੇ ਨੂੰ ਇਹ ਪੜ੍ਹਾਉਣ ਦੇਣਾ। ਅਸੀਂ ਆਪਣੇ ਬੱਚੇ ਨੂੰ ਉਹ ਪੜ੍ਹਾਉਣ ਦੇਣਾ ਜਿਹੜਾ ਇਸ ਯੂਨੀਵਰਸਿਟੀ ਨੇ ਇਤਿਹਾਸ ਰਚਿਆ ਪਹਿਲਾਂ। ਜੋ ਇਸ ਯੂਨੀਵਰਸਿਟੀ ਦਾ ਇਤਿਹਾਸ ਹੈ, ਆਲ ਓਵਰ ਵਰਲਡ ਦੇ ਵਿੱਚ ਇਹ ਯੂਨੀਵਰਸਿਟੀ ਪਹਿਲੇ ਨੰਬਰਾਂ ਦੇ ਵਿੱਚ ਇੱਕ ਨੰਬਰ ਦੀ ਯੂਨੀਵਰਸਿਟੀ ਆ, ਜਿੱਥੋਂ ਕੁਆਲਿਟੀ ਐਜੂਕੇਸ਼ਨ ਮਿਲਦੀ ਹੈ, ਕੁਆਲਿਟੀ ਐਜੂਕੇਸ਼ਨ। ਆਕਸਫੋਰਡ ਦੇ ਲੈਵਲ ਦੀ ਯੂਨੀਵਰਸਿਟੀ ਹੈ ਜੀ। ਮੈਂ ਬਹੁਤ ਵਾਰ ਵਿਜ਼ਿਟ ਕੀਤਾ ਉਸ ਯੂਨੀਵਰਸਿਟੀ ਦੇ ਵਿੱਚ, ਆਕਸਫੋਰਡ ਦੇ ਵਿੱਚ। ਉਸ ਯੂਨੀਵਰਸਿਟੀ ਦੇ ਲੈਵਲ ਦੀ ਯੂਨੀਵਰਸਿਟੀ ਹੈ ਸਾਡੀ ਇਹ। ਇਹ ਸਾਡਾ ਘਰ ਹੈ, ਸਾਡਾ ਦਿਲ ਹੈ। ਸੰਯੁਕਤ ਪੰਜਾਬ ਦੇ ਬਿਲਕੁਲ ਸੈਂਟਰ ਦੇ ਵਿੱਚ ਇਹ ਯੂਨੀਵਰਸਿਟੀ ਬਣਾਈ ਗਈ ਸੀ, ਜਦੋਂ ਅਸੀਂ 1947 ਚ ਉੱਧਰੋਂ ਆਏ ਹਾਂ, ਉੱਧਰੋਂ ਨਾਲ ਲੈ ਕੇ ਆਏ ਝੋਲੇ ਦੇ ਵਿੱਚ ਅਸੀਂ ਇਹ ਯੂਨੀਵਰਸਿਟੀ। ਇਹ ਇੱਕ ਪਾਸੇ ਪੰਜਾਬ, ਹਰਿਆਣਾ, ਇੱਕ ਪਾਸੇ ਹਿਮਾਚਲ, ਇੱਕ ਪਾਸੇ ਪੰਜਾਬ, ਬਿਲਕੁਲ ਗੱਭੇ ਬਣੀ। ਉਦੋਂ ਇਹ ਸੰਯੁਕਤ ਪੰਜਾਬ ਹੁੰਦਾ ਤਾ। ਇਹ ਹੁਣ ਲੱਗਦਾ ਵੀ ਪੰਜਾਬ ਦੇ ਇੱਕ ਕੋਨੇ ਤੇ ਆ, ਨਹੀਂ, ਇਹ ਪੰਜਾਬ ਦਾ ਦਿਲ ਆ, ਪੰਜਾਬ ਦੇ ਗੱਭੇ ਬਣੀ ਯੂਨੀਵਰਸਿਟੀ ਆ। ਅਸੀਂ ਆਪਣੀ ਯੂਨੀਵਰਸਿਟੀ ਦਾ ਸੰਘੀਕਰਨ ਨਹੀਂ ਹੋਣ ਦੇਣਾ। ਅਸੀਂ ਆਪਣੀ
ਰਿਕੁਐਸਟਾਂ ਕੀਤੀਆਂ ਵੀ ਬਈ, ਅਸੀਂ ਨਾ ਬਾਰ-ਬਾਰ ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਵੀ ਜਦ ਅਸੀਂ ਅੰਦਰ ਤਾਂ ਜਾਣਾ, ਸਾਡੀ ਯੂਨੀਵਰਸਿਟੀ, ਅਸੀਂ ਇੱਥੋਂ ਦੇ ਪਾਸ ਆਊਟ ਸਟੂਡੈਂਟ ਆ, ਹੈ ਨਾ। ਆਹ ਡੀਐਸਪੀ ਸਾਹਿਬ ਖੜੇ ਆ, ਇਹਨਾਂ ਨੂੰ ਵੀ ਰਿਕੁਐਸਟ
ਆਪਣੀ ਵਿੱਦਿਅਕ ਹੋਂਦ ਦੀ ਮਦਦ ਵਾਸਤੇ।
ਕਰਿਓ ਗੱਲ, ਹੈਲੋ।
ਆਪਣੇ ਸਿਰ ਤੋਂ ਪੱਗ ਨਹੀਂ ਲਾਹੁਣ ਦੇਣੀ, ਨਹੀਂ ਲਾਹੁਣ ਦੇਣੀ। ਫ੍ਰੀ ਹੈਂਡ, ਕੁਛ ਨਹੀਂ ਸਾਡੇ ਕੋਲ ਹੱਥਾਂ ਦੇ ਵਿੱਚ। ਔਰ ਡੰਗਰਾਂ ਨੂੰ ਕੁੱਟਣ ਦੀਆਂ ਡਾਂਗਾਂ ਫੜੀ ਖੜੇ ਆ ਸਾਡੇ ਕੋਲ ਮੂਹਰੇ।
ਤੇ ਇਹ ਕਹਿੰਦੇ ਖਤਰਾ ਇਹਨਾਂ ਨੂੰ ਸਾਤੋਂ ਆ। ਦੱਸੋ, ਦੇਖੋ ਜੀ, ਉਹ ਦੇਖੋ, ਸਾਡੇ ਕਿਸੇ ਬੰਦੇ ਕੋਲ ਦਿਖਾ ਦਿਓ, ਤਲਾਸ਼ੀ ਲੈ ਲਓ। We are free hand, DSP Sahib, we are free hand.
Check ਕਰਨਾ, ਚੈੱਕ ਕਰ ਲਓ ਸਾਨੂੰ, ਅਸੀਂ ਖੜੇ ਆ ਇੱਥੇ, ਹੈ ਨਾ।
We are free hand totally.
Baba ji, time.
ਅਸੀਂ ਜਿੰਨੇ ਵੀ ਬੰਦੇ ਆ, ਸਾਰੇ ਫ੍ਰੀ ਹੈਂਡ ਆ। ਸਾਡੀ ਗੱਡੀ ਨੂੰ ਸਕੈਨ ਕਰੋ, ਕੁਛ ਕਰੋ, ਚੈੱਕ ਕਰੋ, ਕੁਛ ਵੀ। ਇੱਕ ਖਤਰਨਾਕ ਪੇਪਰ ਵੀ ਨਿਕਲਿਆ ਹੋਵੇ ਤਾਂ ਕਹਿ ਦਿਓ। ਤੇ ਆ ਡਾਂਗਾਂ ਲਈ ਖੜੇ ਸਾਨੂੰ ਕੁੱਟਣ ਵਾਸਤੇ। ਕਿਹੜੀ ਗੱਲੋਂ? ਵੀ ਅਸੀਂ ਚਾਹੁੰਦੇ ਆ ਵੀ ਇਹ ਯੂਨੀਵਰਸਿਟੀ ਜਿੱਦਾਂ ਦੀ ਐਜੂਕੇਸ਼ਨ ਦਿੰਦੀ ਰਹੀ ਹੈ, ਬਿਲਕੁਲ ਉਵੇਂ ਦੀ ਐਜੂਕੇਸ਼ਨ ਅੱਗੇ ਵੀ ਦਿੰਦੀ ਰਹੇ। ਇਹ ਯੂਨੀਵਰਸਿਟੀ ਵਿਦਵਾਨ ਪੈਦਾ ਕਰਦੀ ਰਹੀ ਹੈ, ਅੱਗੇ ਵੀ ਵਿਦਵਾਨ ਪੈਦਾ ਕਰਦੀ ਰਹੇ। ਇਹ ਯੂਨੀਵਰਸਿਟੀ ਰੌਸ਼ਨ ਦਿਮਾਗ ਪੈਦਾ ਕਰਦੀ ਰਹੀ ਹੈ, ਅੱਗੇ ਵੀ ਉਹ ਰੌਸ਼ਨ ਦਿਮਾਗ ਪੈਦਾ ਕਰਦੀ ਰਹੇ। ਗੋਬਰ ਦਿਮਾਗ ਪੈਦਾ ਨਾ ਕਰਨ ਲੱਗ ਜਵੇ ਇੱਥੇ, ਅਸੀਂ ਨਹੀਂ ਉਹ ਹੋਣ ਦੇਣਾ। ਅਸੀਂ ਆਪਣੇ ਬੱਚੇ ਪੜ੍ਹਾਉਣੇ ਆ। ਅਸੀਂ ਚਾਹੁੰਦੇ ਆ ਸਾਡੇ ਬੱਚੇ ਉਹੀ ਕੁਆਲਿਟੀ ਐਜੂਕੇਸ਼ਨ ਗੇਨ ਕਰਨ ਜਿਹੜੀ ਅਸੀਂ ਕੀਤੀ ਇੱਥੋਂ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਬੱਚੇ ਕੱਲ੍ਹ ਨੂੰ ਇੱਥੋਂ ਪੜ੍ਹ ਕੇ ਜਾਣ ਸੰਘੀਕਰਨ ਹੋਣ ਤੋਂ ਬਾਅਦ ਤੇ ਸਾਨੂੰ ਦੱਸਣ ਵੀ ਮੂਤ ਪੀਣ ਦੇ ਫਾਇਦੇ ਕਿਆ ਹੁੰਦੇ ਆ। ਗਾਂ ਦਾ ਮੂਤ ਪੀ ਲਓ, ਗਾਂ ਦਾ ਗੋਬਰ ਮਲ ਲਓ, ਉਹਦੇ ਕੀ ਫਾਇਦੇ ਹੁੰਦੇ ਆ। ਅਸੀਂ ਨਹੀਂ ਆਪਣੇ ਬੱਚੇ ਨੂੰ ਇਹ ਪੜ੍ਹਾਉਣ ਦੇਣਾ। ਅਸੀਂ ਆਪਣੇ ਬੱਚੇ ਨੂੰ ਉਹ ਪੜ੍ਹਾਉਣ ਦੇਣਾ ਜਿਹੜਾ ਇਸ ਯੂਨੀਵਰਸਿਟੀ ਨੇ ਇਤਿਹਾਸ ਰਚਿਆ ਪਹਿਲਾਂ। ਜੋ ਇਸ ਯੂਨੀਵਰਸਿਟੀ ਦਾ ਇਤਿਹਾਸ ਹੈ, ਆਲ ਓਵਰ ਵਰਲਡ ਦੇ ਵਿੱਚ ਇਹ ਯੂਨੀਵਰਸਿਟੀ ਪਹਿਲੇ ਨੰਬਰਾਂ ਦੇ ਵਿੱਚ ਇੱਕ ਨੰਬਰ ਦੀ ਯੂਨੀਵਰਸਿਟੀ ਆ, ਜਿੱਥੋਂ ਕੁਆਲਿਟੀ ਐਜੂਕੇਸ਼ਨ ਮਿਲਦੀ ਹੈ, ਕੁਆਲਿਟੀ ਐਜੂਕੇਸ਼ਨ। ਆਕਸਫੋਰਡ ਦੇ ਲੈਵਲ ਦੀ ਯੂਨੀਵਰਸਿਟੀ ਹੈ ਜੀ। ਮੈਂ ਬਹੁਤ ਵਾਰ ਵਿਜ਼ਿਟ ਕੀਤਾ ਉਸ ਯੂਨੀਵਰਸਿਟੀ ਦੇ ਵਿੱਚ, ਆਕਸਫੋਰਡ ਦੇ ਵਿੱਚ। ਉਸ ਯੂਨੀਵਰਸਿਟੀ ਦੇ ਲੈਵਲ ਦੀ ਯੂਨੀਵਰਸਿਟੀ ਹੈ ਸਾਡੀ ਇਹ। ਇਹ ਸਾਡਾ ਘਰ ਹੈ, ਸਾਡਾ ਦਿਲ ਹੈ। ਸੰਯੁਕਤ ਪੰਜਾਬ ਦੇ ਬਿਲਕੁਲ ਸੈਂਟਰ ਦੇ ਵਿੱਚ ਇਹ ਯੂਨੀਵਰਸਿਟੀ ਬਣਾਈ ਗਈ ਸੀ। ਜਦੋਂ ਅਸੀਂ 1947 ਚ ਉੱਧਰੋਂ ਆਏ ਹਾਂ, ਉੱਧਰੋਂ ਨਾਲ ਲੈ ਕੇ ਆਏ ਝੋਲੇ ਦੇ ਵਿੱਚ ਅਸੀਂ ਇਹ ਯੂਨੀਵਰਸਿਟੀ। ਇਹ ਇੱਕ ਪਾਸੇ ਪੰਜਾਬ, ਹਰਿਆਣਾ, ਇੱਕ ਪਾਸੇ ਹਿਮਾਚਲ, ਇੱਕ ਪਾਸੇ ਪੰਜਾਬ, ਬਿਲਕੁਲ ਗੱਭੇ ਬਣੀ। ਉਦੋਂ ਇਹ ਸੰਯੁਕਤ ਪੰਜਾਬ ਹੁੰਦਾ ਤਾ। ਇਹ ਹੁਣ ਲੱਗਦਾ ਵੀ ਪੰਜਾਬ ਦੇ ਇੱਕ ਕੋਨੇ ਤੇ ਆ, ਨਹੀਂ, ਇਹ ਪੰਜਾਬ ਦਾ ਦਿਲ ਆ, ਪੰਜਾਬ ਦੇ ਗੱਭੇ ਬਣੀ ਯੂਨੀਵਰਸਿਟੀ ਆ। ਅਸੀਂ ਆਪਣੀ ਯੂਨੀਵਰਸਿਟੀ ਦਾ ਸੰਘੀਕਰਨ ਨਹੀਂ ਹੋਣ ਦੇਣਾ।
ਕਰਿਆ ਕੋਈ ਕੁਛ ਨਹੀਂ, ਅਸੀਂ ਰਿਕੁਐਸਟਾਂ ਕੀਤੀਆਂ ਵੀ ਬਈ ਅਸੀਂ ਨਾ ਬਾਰ-ਬਾਰ ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਵੀ ਜਦ ਅਸੀਂ ਅੰਦਰ ਤਾਂ ਜਾਣਾ, ਸਾਡੀ ਯੂਨੀਵਰਸਿਟੀ, ਅਸੀਂ ਇੱਥੋਂ ਦੇ ਪਾਸ ਆਊਟ ਸਟੂਡੈਂਟ ਆ, ਹੈ ਨਾ। ਆ ਡੀਐਸਪੀ ਸਾਹਿਬ ਖੜੇ ਆ, ਇਹਨਾਂ ਨੂੰ ਵੀ ਰਿਕੁਐਸਟ
ਮਦਦ ਵਾਸਤੇ, ਆਪਣੀ ਵਿੱਦਿਅਕ ਫੌਜ ਦੀ ਮਦਦ ਵਾਸਤੇ।
ਕਰਿਓ ਗੱਲ, ਹੈਲੋ।
ਆਪਣੇ ਸਿਰ ਤੋਂ ਪੱਗ ਨਹੀਂ ਲਾਹੁਣ ਦੇਣੀ, ਨਹੀਂ ਲਾਹੁਣ ਦੇਣੀ।